ਜੇਹੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਸਿਰੇ ਚੜ੍ਹਿਆ ਵਾ, ਔਰ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਸਿਰੇ ਚੜ੍ਹ ਰਿਹਾ ਵਾ। ਔਰ ਸੰਗਤਾਂ ਜੋ ਦੂਰੋਂ ਦੂਰੋਂ ਆਈਆਂ ਵਾ, ਆਸ ਕਰਦੇ ਹਾਂ ਕਿ ਉਹ ਸਾਰੇ ਆਪਣੀਆਂ ਮੁਰਾਦਾਂ ਪੂਰੀਆਂ ਕਰਨਗੇ। ਜੈ ਪੀਰ। ਗਰਮੀ ਦਾ ਥੋੜ੍ਹਾ ਪ੍ਰਭਾਵ ਹੈਗਾ ਵਾ, ਪਰ ਫਿਰ ਵੀ ਬਹੁਤ ਉਤਸ਼ਾਹ ਆ। ਸੰਗਤਾਂ ਦੂਰੋਂ ਦੂਰੋਂ, ਦੂਰ ਦੁਰਾਡੇ ਇਲਾਕੇ ਚੋਂ ਆਈਆਂ ਵਾ, ਹੋਰ ਪਿੰਡ ਦੇ ਰਿਸ਼ਤੇਦਾਰ ਬਹੁਤ ਘਰਾਂ ਦੇ ਵਿੱਚ ਆਏ ਹੋਏ ਆ। ਪੂਰੇ ਇਲਾਕੇ ਵਿੱਚੋਂ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ।
ਮਨਾਇਆ ਜਾ ਰਿਹਾ ਜੀ, ਜਿਸ ਵਿੱਚ ਸਾਡੇ ਅੱਜ ਗਾਇਕ, ਸਿੰਗਰ, ਕਲਾਕਾਰ ਕਾਸ਼ੀਨਾਥ ਜੀ ਵੀ ਪਹੁੰਚੇ ਹੋਏ ਆ, ਹੋਰ ਸਾਰੇ ਫਨਕਾਰ ਬਹੁਤ ਸਾਰੇ ਪਹੁੰਚੇ ਹੋਏ ਆ ਜੀ। ਫਿਰ ਸਾਡੇ ਮਹਾਂਪੁਰਸ਼ ਸਰਕਾਰਾਂ, ਕੁੱਲੇ ਵਾਲੀ ਸਰਕਾਰ ਜਿਹੜੇ ਬੜੇ ਸਤਿਕਾਰ ਨਾਲ ਪਹੁੰਚੇ ਆ ਜੀ, ਅਸੀਂ ਇਹਨਾਂ ਨੂੰ ਜੀ ਆਇਆਂ ਕਰਦੇ ਹਾਂ। ਔਰ ਪ੍ਰਬੰਧਕ ਕਮੇਟੀ ਦਾ ਤੇ NRI ਵੀਰਾਂ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਮੇਲਾ ਹੋ ਰਿਹਾ ਜੀ। ਇਸ ਮੇਲੇ ਦੀਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋਕਾਂ ਨੂੰ ਲੱਖ ਲੱਖ ਮੁਬਾਰਕਾਂ। ਜਿੰਨੇ ਸਾਡੇ ਪਿੰਡ ਦੇ ਸਰਪੰਚ, ਪੰਚ, ਸਾਡੇ ਗ੍ਰਾਮ ਦੀ ਜਿੰਨੀ ਪੰਚਾਇਤ ਆ, ਇਹਨਾਂ ਵੱਲੋਂ ਜੈ ਮਸਤਾਂ ਦੀ। ਉਹ ਕਾਸ਼ੀਨਾਥ ਆ, ਇੱਕ ਗੋਰੀ ਲੋਟੀਆ ਹੈਗਾ ਜੀ, ਦੋ ਕੁੜੀਆਂ ਮੇਰੇ ਪਿੰਡ ਦੀਆਂ ਹੈਗੀਆਂ ਜੀ, ਇੱਕ ਨਿੰਮੀ ਗਿੱਲ ਕੁੜੀ ਦਾ ਨਾਮ ਆ ਜੀ, ਉਹ ਵੀ, ਇੱਕ ਅਨੂ ਲੋਟੀਆ ਕੁੜੀ, ਉਹ ਸਾਡੇ ਪਿੰਡ ਦੀ ਕੁੜੀ ਆ, ਉਹ ਵੀ ਬਹੁਤ ਅੱਛਾ ਗਾ ਕੇ ਗਈ ਆ, ਬਹੁਤ ਵਧੀਆ।
ਪਹਿਲਾਂ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਪੀਰਾਂ ਦੀ। ਮੈਨੂੰ ਇੱਕ ਛੋਟਾ ਜਿਹਾ ਮੇਰੇ ਵੀਰ ਜੀ ਨੇ ਮੈਸੇਜ ਦਿੱਤਾ, ਉਸ ਮੈਸੇਜ ਤੇ ਮੈਂ ਢਿਲਵਾਂ ਤੋਂ ਚੱਲ ਕੇ ਇੱਥੇ ਆਈ ਹਾਂ ਸਿਰਫ ਮੇਲਾ ਵੇਖਣ, ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲਾ ਬਹੁਤ ਜ਼ਿਆਦਾ ਭਰਿਆ ਹੋਇਆ ਵਾ। ਤੇ ਇੱਥੇ ਜੋ ਸਾਡੇ ਗੁਰੂ ਸਾਹਿਬਾਨ ਆਏ ਹੋਏ ਹਨ, ਜਿੱਦਾਂ ਕੁੱਲੇ ਵਾਲੇ ਸੰਤਾਂ ਜੀ ਆਏ ਹੋਣ, ਤੇ ਹੋਰ ਵੀ ਸੰਤ ਮਹਾਤਮਾ ਪੁਰਸ਼ ਆ, ਤੇ ਉਹਨਾਂ ਦਾ ਬਹੁਤ ਧੰਨਵਾਦ ਇੱਥੇ ਆਉਣ ਤੇ। ਔਰ ਮੈਂ ਮੇਲਾ ਦੇਖਣ ਆਈ ਹਾਂ, ਮੇਰਾ ਬੇਟਾ ਆ, ਸਾਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ। ਤੇ ਅਸੀਂ ਇਸ ਮੇਲੇ ਨੂੰ ਵੱਧ ਚੜ੍ਹ ਕੇ ਅਸੀਂ ਕਹਿੰਦੇ ਆਉਣ ਵਾਲੇ ਸਮੇਂ 'ਚ ਵੀ ਜ਼ਿਆਦਾ ਪਬਲਿਕ ਆਵੇ, ਦੂਰੋਂ ਦੂਰੋਂ ਚੱਲ ਕੇ ਲੋਕ ਆਉਣ। ਔਰ ਨਸ਼ੇ ਪ੍ਰਤੀ ਅਸੀਂ ਇਹੀ ਕਹਿੰਦੇ ਹਾਂ ਕਿ ਜੋ ਵੀ ਇਸ ਪੰਜਾਬ ਵਿੱਚ ਨਸ਼ਾ ਪ੍ਰਤੀ ਆ, ਕਿ ਇਸ ਪ੍ਰਤੀ ਨਸ਼ੇ ਨੂੰ ਸਰਕਾਰਾਂ ਵੱਧ ਤੋਂ ਵੱਧ ਸਹਿਯੋਗ ਦੇਣ ਡਈਆਂ ਕਿ ਨਸ਼ਾ ਮੁਕਤ ਹੋ ਜੇ। ਪਰ ਸਾਨੂੰ ਇਹ ਚਾਹੀਦਾ ਕਿ ਪਿੰਡਾਂ ਵਿੱਚ ਕੈਂਪ ਲਵਾ ਕੇ ਜਿਹੜੇ ਜਿਹੜੇ ਮੁੰਡੇ ਨਸ਼ਾ ਕਰਦੇ ਹਨ, ਉਹ ਕੈਂਪਾਂ ਵਿੱਚ ਆਣ ਕੇ ਉਹਨਾਂ ਦਾ ਮਤਲਬ ਕਿ ਟੈਸਟ ਕਰਕੇ ਉਹਨਾਂ ਨੂੰ ਅੱਗੇ ਤੋਂ ਅੱਗੇ ਦਾਖਲ ਕਰਵਾਇਆ ਜਾ ਕੇ ਪਤਾ ਲੱਗ ਸਕੇ ਕਿ ਇਸ ਨੌਜਵਾਨ ਨੂੰ ਕਿਹੜੀ ਬਿਮਾਰੀ ਆ, ਕਿਹੜਾ ਨਸ਼ਾ ਕਰਦਾ, ਕਿ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਜਿਹੜੀਆਂ ਕੁੜੀਆਂ ਦੇ ਵਿਆਹ ਹੋਣੇ ਆ, ਉਹ ਮੁੰਡਿਆਂ ਨੂੰ ਟੈਸਟ ਕਰਕੇ ਹੀ ਵਿਆਹ ਕੀਤੇ ਜਾਣਗੇ।
ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਜਿਹੜੀ ਸਾਡੀ ਯੂਥ ਆ, ਸਾਡੇ ਜਿਹੜੇ ਬੱਚੇ ਨਸ਼ਾ ਕਰਦੇ ਆ, ਉਹ ਨਸ਼ਿਆਂ ਤੋਂ ਮੁਕਤ ਹੋ ਜੇ। ਅੱਗੇ ਸਾਡਾ ਪੰਜਾਬ ਸੀ, ਪੰਜਾਬ ਦੇ ਦਰਿਆਵਾਂ ਦਾ ਸੀ, ਹੈ ਨਾ, ਪੰਜਾਬ ਦੇ ਗੱਭਰੂ ਨੌਜਵਾਨ ਪੰਜਾਬ, ਤੇ ਹੁਣ ਨਸ਼ਿਆਂ ਦੇ ਨੌਜਵਾਨ ਲੋਕ ਕਹਿੰਦੇ ਆ। ਬਸ ਮੈਂ ਇਹੀ ਕਹਿੰਦੀ ਆ ਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਲੜਕਾ ਨਸ਼ਾ ਨਾ ਕਰੇ, ਨਸ਼ੇ ਤੋਂ ਮੁਕਤ ਹੋ ਜੇ। ਔਰ ਸਰਕਾਰਾਂ ਨੂੰ ਕੈਂਪ ਹਰ ਇੱਕ ਪਿੰਡ ਵਿੱਚ ਲਵਾਉਣੇ ਚਾਹੀਦੇ ਆ ਤੇ ਬੱਚਿਆਂ ਦਾ ਟੈਸਟ ਕਰਨਾ ਚਾਹੀਦਾ ਕਿ ਇਹਨਾਂ ਨੂੰ ਕਿਹੜੀ ਬਿਮਾਰੀ ਆ, ਕਿਹੜਾ ਨਸ਼ਾ ਕਰਦੇ ਆ, ਤੇ ਉਹਨਾਂ ਨੂੰ ਇਸ ਤੋਂ ਅੱਗੇ ਜਾਗਰੂਕ ਕਰਨਾ ਚਾਹੀਦਾ। ਪਹਿਲਾਂ ਅਸੀਂ ਆਣ ਕੇ ਮੱਥਾ ਟੇਕਿਆ, ਪਕੌੜਿਆਂ ਦਾ ਲੰਗਰ ਚੱਲ ਰਿਹਾ ਸੀ, ਉਹ ਲੰਗਰ ਵੀ ਸ਼ੁਰੂ ਆ, ਬਹੁਤ ਵਧੀਆ। ਇਹਨਾਂ ਨੇ ਸਾਰਿਆਂ ਦੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਠੰਡੇ ਲਗਾਤਾਰ ਚੱਲਦੇ ਪਏ ਆ। ਤੇ ਜੋ NRI ਵੀਰ ਆ ਵਿਦੇਸ਼ਾਂ ਵਿੱਚ ਬੈਠੇ ਆ, ਉਹਨਾਂ ਨੇ ਵੀ ਕਾਫੀ ਸਹਿਯੋਗ ਦਿੱਤਾ ਔਰ ਕਾਫੀ ਲੋਕ ਸ਼ਾਇਦ ਆਨਲਾਈਨ ਚੱਲਣ ਡਿਆ ਵਾ ਮੇਲਾ। ਹਾਂਜੀ।
ਫਿਰ ਕਿਸੇ ਬੇਜ਼ੁਬਾਨ ਦੀ ਕਿਉਂ ਦਿੰਦੇ? ਉਹ ਦੇਣ ਲੱਗਾ, ਸੁਣਿਓ ਜਰਾ ਕੀ ਹੋਇਆ। ਪਾਕਿਸਤਾਨ ਦੇ ਵਿੱਚ ਜਦੋਂ ਹਿੰਦੁਸਤਾਨ ਪਾਕਿਸਤਾਨ ਦੇ ਵਿੱਚ ਬੈਠੇ ਆ ਤੇ ਮਹਾਰਾਜਾ ਰਣਜੀਤ ਸਿੰਘ ਦਾ ਵਕਤ ਹੈ। ਮਾਨ ਸਾਹਿਬ ਸੁਣਿਓ, ਮਹਾਰਾਜਾ ਰਣਜੀਤ ਸਿੰਘ ਦਾ। ਰਣਜੀਤ ਸਿੰਘ ਨੇ ਉਸਾਰੀ ਕਰਾਈ ਤੇ ਬਾਬਿਓ ਉਸਾਰੀ ਨਹੀਂ ਹੋ ਰਹੀ, ਮਹਿਲ ਦੀ ਕੰਧ ਨਹੀਂ ਖੜ੍ਹੀ ਹੋ ਰਹੀ। ਕਹਿੰਦੇ ਆਵਾਜ਼ ਆਉਂਦੀ ਹੈ, ਕੰਧ ਤਾਂ ਖੜ੍ਹੀ ਹੋਊਗੀ, ਕਿਸੇ ਬੱਚੇ ਦੀ ਬਲੀ ਦਿਓ। ਅੱਛਾ, ਬਲੀ ਚਾਹੀਦੀ ਹੈ। ਇੱਕ ਗਰੀਬ ਝੌਂਪੜੀ ਚੋਂ ਕਿਸੇ ਦਾ ਬੱਚਾ ਚੱਕ ਲਿਆ, ਝੌਂਪੜੀ ਚੋਂ ਬੱਚਾ ਚੱਕਿਆ ਤੇ ਬਾਬਾ ਜੀ ਲੈ ਗਏ ਉਹਨੂੰ ਬਲੀ ਦੇਣ ਲਈ। ਤੇ ਉਹ ਗਰੀਬ ਕਹਿੰਦਾ, ਮੇਰਾ ਬੱਚਾ ਲੈ ਗਿਆ ਚੱਕ ਕੇ। ਕਹਿੰਦੇ ਉਹਦੀ ਬਲੀ ਦੇਣੀ ਹੈ ਤਾਂ ਕੰਧ ਖੜ੍ਹੀ ਹੋਊਗੀ। ਕਹਿੰਦਾ, ਬੀਬੀ ਰੋਕ, ਇੱਥੇ ਆਉਂਦੇ ਆ। ਜਾ ਕੇ ਰਾਜੇ ਦੇ ਮਹਿਲ 'ਚ ਜਾ ਪਹੁੰਚੇ, ਆਵਾਜ਼ ਮਾਰੀ, ਕੌਣ ਹੋ ਤੁਸੀਂ? ਕਹਿੰਦੇ, ਅਸੀਂ ਦੱਸਦੇ ਹਾਂ, ਤੁਸੀਂ ਜਿਹੜਾ ਬੱਚਾ ਚੱਕ ਕੇ ਲਿਆਏ ਬਲੀ ਦੇਣ ਲਈ, ਐਂ ਕਰੋ, ਸਾਡੀ ਬਲੀ ਲੈ ਲਓ, ਜੇ ਤੁਹਾਡੀ ਬਲੀ ਦੇਣ ਨਾਲ ਕੰਧ ਦੀ ਉਸਾਰੀ ਹੁੰਦੀ ਹੈ ਨਾ, ਤਾਂ ਸਾਡੀ ਬਲੀ ਲਓ, ਬੱਚੇ ਨੂੰ ਛੱਡੋ। ਕੋਈ ਗੱਲ ਨਹੀਂ, ਸਾਨੂੰ ਬਲੀ ਚਾਹੀਦੀ, ਬਲੀ ਦੇ ਦਿਓ। ਧੰਨ ਧੰਨ ਬਾਬਾ ਬੁੱਲ੍ਹੇ ਸ਼ਾਹ ਨੇ ਉਹਨਾਂ ਨੂੰ ਚਾਨਣਾ ਪਾਇਆ। ਕਹਿੰਦੇ, ਨਹੀਂ, ਜੇ ਇਹ ਕੰਧਾਂ ਕਿਸੇ ਬੱਚੇ ਨੂੰ ਮਾਰ ਕੇ ਖੜ੍ਹੀਆਂ ਹੁੰਦੀਆਂ, ਤੇ ਇਹਨਾਂ ਕੰਧਾਂ ਦੀ ਲੋੜ ਨਹੀਂ ਹੈਗੀ ਸਾਨੂੰ, ਸਾਨੂੰ ਲੋੜ ਨਹੀਂ ਇਹਨਾਂ ਕੰਧਾਂ ਦੀ। ਫਿਰ ਬਾਬਾ ਬੁੱਲ੍ਹੇ ਸ਼ਾਹ ਕਾਦਰੀ ਨੇ ਆਪਣੀ ਚੀਚੀ ਉਂਗਲੀ ਨੂੰ ਕੱਟ ਕੇ ਲਈ ਵੱਢਦੇ ਆ ਬਾਬਾ। ਕੋਈ ਕਿਸੇ ਕੁਰਾਨ 'ਚ ਨਹੀਂ ਲਿਖਿਆ ਹੋਇਆ ਵੀ ਬਕਰੀਦ ਬੱਕਰੀ ਨੂੰ ਵੱਢ ਕੇ ਮਨਾਓ। ਆਪਣੇ ਸਵਾਦ ਲਈ ਵੱਢਦੇ ਆ, ਜਿੰਨੇ ਮੁਸਲਮਾਨ ਹੈਗੇ, ਮੈਂ ਮੂੰਹ ਤੇ ਗੱਲ ਕਹਿਣਾ, ਆਪਣੇ ਸਵਾਦ ਲਈ ਵੱਢਦੇ ਆ। ਅੱਛਾ, ਜੇ ਕੱਲ੍ਹ ਨੂੰ ਕੁਰਾਨ ਪਾਕ ਕਹਿੰਦਾ ਬੱਕਰੀ ਵੱਢਣਾ, ਜਿੱਥੇ ਲਿਖਿਆ ਭੈਰੋਂ ਦਾਰੂ ਪੀਂਦਾ ਹੈ। ਇਹਨਾਂ ਲੋਕਾਂ ਨੇ ਆਪਣੀ ਜੀਭ ਦੇ ਸਵਾਦ ਲਈ ਉਹਨੂੰ ਐ ਛੁਹਾ ਕੇ ਤੇ ਬੋਤਲ ਲੁਕੋ ਕੇ, ਆ ਜਾਓ, ਬਹਿ ਜਾਓ ਮਾਨ ਸਾਹਿਬ, ਲਾਈਏ ਪੈੱਗ ਸ਼ੈੱਗ, ਇਕੱਠੇ ਹੋ ਕੇ। ਇੱਕ ਸੁਣ ਲਓ, ਇਹ ਗੱਲ ਯਾਦ ਰੱਖੋ, ਆਪਣੇ ਕੰਨੀਂ ਖੋਲ੍ਹ ਕੇ ਸੁਣ ਲਿਓ। ਤੁਸੀਂ ਕੁਛ ਪਲ ਲਈ ਜੀ ਸਕਦੇ ਹੋ, ਕੁਛ ਪਲ ਲਈ।
ਝਟਕਾਈ ਨਹੀਂ ਖਾਂਦੇ ਬਾਈ, ਕੀ ਗੱਲ? ਹੁਣ ਝਟਕਾਈ ਦੇ ਵਿੱਚ ਮੁਸ਼ਕ ਆਉਂਦੀ। ਬਾਬਾ, ਮੈਂ ਫਿਰ ਕਹਿੰਦਾ, ਮੇਰੀ ਗੱਲ ਦਾ ਇਸ਼ੂ ਜ਼ਰੂਰ ਬਣ ਸਕਦਾ ਹੈ। ਆਪਣੀ ਸਵਾਈ ਨੂੰ ਭਲੀ ਕਰੀ, ਤੇਰਾ ਉਹ ਮਸਲਾ ਲੈ ਕੇ ਕੰਮ ਤੇ ਚੱਲੇ। ਪੀਰ ਕਾਮਲ ਨਹੀਂ ਹੁੰਦਾ, ਪੀਰ ਕਾਮਲ ਹੁੰਦਾ, ਜਿਹੜਾ ਯਕੀਨ ਕਾਮਲ ਨਹੀਂ, ਪੀਰ ਬਾਬਾ ਗੋਡਿਆਂ ਦਾ ਜ਼ੋਰ ਲਾ ਲਵੇ।
ਬਾਬਾ ਜੀ, ਜਿਹੜਾ ਸੱਚ ਬੋਲਦਾ ਉਹਨੂੰ ਸੂਲੀ ਚੜ੍ਹਨਾ ਪਿਆ, ਜਿਹੜਾ ਸੱਚ ਬੋਲਦਾ ਉਹਨੂੰ ਪੱਥਰ ਖਾਣ। ਬੋਲ ਹੈ। ਫਕੀਰਾਂ ਦੇ ਬੋਲ, ਜਿਹੜੇ ਫਕੀਰ ਸਾਹਮਣੇ ਬੈਠੇ, ਬਾਬਾ ਜੀ ਦੇ ਬੋਲ, ਸਾਡੇ ਮੁਰਸ਼ਿਦਾਂ ਦੇ, ਡੇਰਾ ਰਾਧਾ ਸਵਾਮੀ ਬਿਆਸ ਬਾਬਾ ਜੀ। ਉਹ ਕਹਿੰਦੇ ਹੁੰਦੇ ਆ, ਅਸੀਂ ਲੋਕ ਕਹਿੰਦੇ ਦੁਨੀਆ ਇੱਥੋਂ ਸ਼ੁਰੂ ਹੁੰਦਾ, ਉਹਦੀ ਹੱਦ ਇੱਥੋਂ ਸ਼ੁਰੂ ਹੁੰਦੀ ਹੈ, ਪਾਰ ਬ੍ਰਹਮ ਸਰਨਾਈ। ਅਸੀਂ ਕਹਿੰਦੇ ਆ ਅੱਖਾਂ ਖੋਲ੍ਹ ਕੇ ਦੇਖੋ, ਫਕੀਰ ਕਹਿੰਦੇ ਅੱਖਾਂ ਬੰਦ ਕਰਕੇ ਦੇਖੋ। ਅਸੀਂ ਕਹਿੰਦੇ ਆ ਕੰਨ ਖੋਲ੍ਹ ਕੇ ਸੁਣੋ, ਫਕੀਰ ਕਹਿੰਦੇ ਕੰਨ ਬੰਦ ਕਰਕੇ ਸੁਣੋ। ਅਨਹਦ ਨਾਦ ਫਿਰ ਸੁਣੂਗਾ, ਐਦਾਂ ਥੋੜ੍ਹੀ ਸੁਣਨਾ। ਅਸੀਂ ਕਹਿੰਦੇ ਆ ਜੀਣਾ ਸਿੱਖੋ, ਜੀਣਾ ਸਿੱਖੋ, ਜੀਣਾ ਸਿੱਖੋ। ਉਹ ਫਕੀਰ ਕਹਿੰਦੇ ਪਹਿਲਾਂ ਜੀ ਦੇ ਜੀ।
ਜੇ ਮੈਂ ਤੋੜੇ ਹੰਕਾਰ ਰਾਜੇ ਦੇ, ਕਿਹਦਾ ਪਾਠ ਪੜ੍ਹਾਇਆ ਏ? ਸਤਿਗੁਰੂ ਰੂਪ ਰੱਬ ਦਾ ਖੁਦ ਧਰਤੀ ਤੇ ਆਇਆ ਏ, ਖੁਦ ਧਰਤੀ ਤੇ ਆਇਆ ਏ, ਖੁਦ ਧਰਤੀ ਤੇ। ਸਤਵੀਂ ਬਾਣੀ ਉਚਾਰੀ ਸਤਿਗੁਰੂ ਰਵਿਦਾਸ ਨੇ। ਸਾਰੀ ਦੁਨੀਆ, ਸਾਰੀ ਦੁਨੀਆ ਸਤਿਗੁਰੂ ਰਵਿਦਾਸ ਨੇ। ਸਾਰੀ ਦੁਨੀਆ ਸਤਿਗੁਰੂ ਰਵਿਦਾਸ ਨੇ। ਸਾਰੀ ਦੁਨੀਆ ਸਤਿਗੁਰੂ ਰਵਿਦਾਸ ਨੇ। ਜੋਗ ਲੈਣ ਲਈ, ਜੋਗ ਲੈਣ ਲਈ ਜੁਗਤਾਂ ਬਣਾਉਂਦੇ, ਜੋਗੀਆਂ ਦੇ ਪੁੱਤ ਲਾਡਲੇ। ਜੋਗ ਲੈਣ ਲਈ ਜੁਗਤਾਂ ਬਣਾਉਂਦੇ, ਜੋਗੀਆਂ ਦੇ ਪੁੱਤ ਲਾਡਲੇ। ਤੇਰੇ ਟਿੱਲੇ ਉੱਤੇ, ਤੇਰੇ ਟਿੱਲੇ ਉੱਤੇ, ਤੇਰੇ ਟਿੱਲੇ ਜੋਗੀਆਂ ਦੇ ਪੁੱਤ ਲਾਡਲੇ। ਜੋਗ ਲੈਣ ਲਈ ਜੁਗਤਾਂ ਬਣਾਉਂਦੇ, ਜੋਗੀਆਂ ਦੇ ਪੁੱਤ ਲਾਡਲੇ। ਜੋਗ ਲੈਣ ਲਈ ਜੁਗਤਾਂ ਬਣਾਉਂਦੇ। ਬਾਕੀ ਕੂੜ ਪਸਾਰਾ, ਕੂੜ ਪਸਾਰਾ, ਬਾਕੀ ਕੂੜ ਪਸਾਰਾ। ਓ ਸੱਚ ਦੇ ਬੇੜੇ ਪਾਰ ਹੋਣਗੇ, ਬਾਕੀ ਕੂੜ ਪਸਾਰਾ, ਬਾਕੀ ਕੂੜ ਪਸਾਰਾ, ਬਾਕੀ ਕੂੜ ਪਸਾਰਾ।
ਆ ਬਹਿ ਜਾ ਬਾਬਾ ਜੀ, ਥੋੜ੍ਹਾ ਜਿਹਾ ਪਰਾਂ ਕਰ ਲਾ। ਆ ਕਰਿਓ ਮਾੜਾ ਜਿਹਾ।
ਮੈਂ ਆਪਣੀ ਉਲੰਘਣਾ ਆਪ ਨਹੀਂ ਕਰਦਾ ਵੀ ਟਰਾਂਸਫਾਰਮਰ ਦੇ ਅੱਗੇ ਜਾ ਕੇ ਬੈਠਾ। ਸੱਚ ਦੇ ਬੇੜੇ ਪਾਰ ਹੋਣਗੇ, ਬਾਕੀ ਕੂੜ ਪਸਾਰਾ। ਬਾਕੀ ਕੂੜ ਪਸਾਰਾ, ਬਾਕੀ ਕੂੜ ਪਸਾਰਾ। ਓ ਸੱਚ ਦੇ ਬੇੜੇ ਪਾਰ ਹੋਣਗੇ, ਬਾਕੀ ਕੂੜ ਪਸਾਰਾ। ਬਾਕੀ ਕੂੜ ਪਸਾਰਾ। ਪੁੱਤ ਜੋਗੀਆਂ ਦੇ, ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਓ ਐਵੇਂ। ਸਿਰ ਸਾਡਾ ਵਾਹਿਗੁਰੂ ਦੇ ਕਦਮਾਂ ਵਿੱਚ ਵੀ ਝੁਕਿਆ। बाकी दुनिया की सब बातें मेरे लिए फेक हैं। मुझे गाने के बाद इतना बड़ा ਇੱਕੋ ਹੈ, ਪਰ ਸਾਨੂੰ ਗਧੀ ਗੇੜ ਚ ਪਾਇਆ ਹੋਇਆ, ਆਪਾਂ ਨੂੰ ਗਧੀ ਗੇੜਾਂ ਚ ਪਾਇਆ ਹੋਇਆ ਵੀ ਮੇਰੇ ਕੋਲ ਆ ਤੇ ਏਦਾਂ ਹੋ ਜੂਗਾ। ਉਹ ਵੀ ਉੱਥੋਂ ਦੇ ਰੋਡਾਂ ਦਾ ਕੀ ਹਾਲ ਚਾਲ ਹੈ, ਉੱਥੇ ਜਾ ਕੇ ਪਤਾ ਲੱਗਣਾ। ਇੱਕ ਵਾਰੀ ਤਾੜੀ ਮਾਰੋ ਆਪਣੇ ਆਪਣੇ ਗੁਰੂ ਪੀਰ ਦੇ ਨਾਂ ਤੇ। ਦੇਖੋ, ਭਾਵੇਂ ਮੁਸਲਮਾਨ, ਹੈ ਨਾ, ਜ਼ਿੰਮੇਵਾਰੀ ਜੋ ਲੈਣੀ, ਨਜ਼ਾਰੇ ਲਓ ਜੀ। ਇੱਕ ਵਾਰੀ ਕੁੱਲੇ ਵਾਲੀ ਸਰਕਾਰ ਦੇ ਨਾਂ ਤੇ ਤਾੜੀ ਲਾਓ। ਆਇਆ ਫਿਰ।